ਗੁਰਦਾਸਪੁਰ ਪੁਲਿਸ ਵੱਲੋਂ ਗੈਰ ਕਾਨੂੰਨੀ ਹਥਿਆਰਾਂ ਦੇ ਵਿਰੁੱਧ ਕਾਰਵਾਈ ਕਰਦੇ ਹੋਏ ਥਾਣਾ ਪੁਰਾਣਾ ਸਾਲਾ ਦੀ ਪੁਲਿਸ ਪਾਰਟੀ ਵੱਲੋਂ ਦੌਰਾਨੇ ਗਸ਼ਤ ਸ਼ੱਕ ਦੇ ਆਧਾਰ ਤੇ ਇੱਕ ਨੌਜਵਾਨ ਨੂੰ ਕਾਬੂ ਕਰਕੇ ਉਸ ਪਾਸੋਂ ਦੋ ਦੇਸੀ ਕੱਟੇ 315 ਬੋਰ ਬਰਾਮਦ ਕੀਤਾ। ਦੂਜੇ ਕੇਸ ਵਿੱਚ 20 ਗ੍ਰਾਮ ਹੈਰੋਇਨ, ਇੱਕ ਪਿਸਤੌਲ ਅਤੇ ਡਰੱਗ ਮਨੀ ਸਮੇਤ ਰਾਹੁਲ ਉਰਫ ਕੱਟਾ ਵਾਸੀ ਗੁਰਦਾਸਪੁਰ ਨੂੰ ਗ੍ਰਿਫਤਾਰ ਕੀਤਾ।
ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ ਗੈਂਗਸਟਰਾਂ ਦੇ ਵਾਰ, ਜਿਹਦੇ ਤਹਿਤ ਲਗਾਤਾਰ ਜਿਹੜਾ ਹੈਗਾ ਮਾਨਯੋਗ ਚੀਫ ਮਿਨਿਸਟਰ ਪੰਜਾਬ ਜੀ ਵੱਲੋਂ ਡਾਇਰੈਕਸ਼ਨ ਮਿਲ ਰਹੇ ਨੇ, ਉਹਦੀ ਲੜੀ ਦੇ ਤਹਿਤ ਡੀਜੀਪੀ ਸਾਹਿਬ ਦੇ ਨਿਰਦੇਸ਼ਨ ਹੇਠ ਜਿਹੜਾ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਲਗਾਤਾਰ ਜਿਹੜਾ ਹੈਗਾ ਮਾੜੇ ਅਨਸਰਾਂ ਤੇ ਜਿਹੜੇ ਹੈਗੇ ਕ੍ਰਿਮੀਨਲ ਐਲੀਮੈਂਟਸ ਦੇ ਖਿਲਾਫ ਜਾਂ ਬਦਮਾਸ਼ਾਂ ਦੇ ਖਿਲਾਫ ਐਕਸ਼ਨ ਜਿਹੜਾ ਹੈਗਾ ਚੱਲ ਰਿਹਾ ਹੈਗਾ। ਉਸੀ ਲੜੀ ਦੇ ਵਿੱਚ ਅਸੀਂ ਅੱਜ ਤੁਹਾਨੂੰ ਇੱਥੇ ਬਰੀਫਿੰਗ ਦੇ ਲਈ ਆਏ ਹੈਗੇ, ਜਿੱਥੇ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਦੋ ਚੰਗੇ ਆਪਰੇਸ਼ਨ ਦੇਖਣ ਨੂੰ ਮਿਲੇ ਹੈਗੇ। ਇਹਦੇ ਚ ਦੋ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਹੈਗੇ। ਇੱਕ FIR ਜਿਹੜੀ ਹੈਗੀ ਪੁਲਿਸ ਸਟੇਸ਼ਨ ਸਿਟੀ ਦੇ ਵਿੱਚ ਦਰਜ ਹੋਈ ਹੈਗੀ, ਦੂਜੀ ਪੁਲਿਸ ਸਟੇਸ਼ਨ ਪੁਰਾਣਾ ਸ਼ਾਲਾ ਦੇ ਵਿੱਚ ਦਰਜ ਹੋਈ ਹੈ। ਇਹਦੇ 'ਚ ਦੋ ਵਿਅਕਤੀ ਜਿਹੜਾ ਹੈਗਾ, ਇੱਕ ਬੰਦਾ ਕਰਨਵੀਰ ਕਰਨ, PS ਸਦਰ ਬਟਾਲਾ ਦਾ ਰਹਿਣ ਵਾਲਾ ਹੈ। ਸਾਨੂੰ ਇਨਫੋਰਮੇਸ਼ਨ ਸੀ ਕਿ ਕੋਈ ਇਲੀਗਲ ਵੈਪਨ ਹੋ ਸਕਦਾ ਹੈਗਾ, ਤੋ ਇਹਨੂੰ ਅਗਰ ਰਾਉਂਡ ਅਪ ਕੀਤਾ ਜਾਵੇ ਤਾਂ ਜਿਹੜਾ ਹੈਗਾ ਰਿਕਵਰੀ ਹੋ ਸਕਦੀ ਹੈ। ਅਕੋਰਡਿੰਗਲੀ ਜਿਹੜੀ ਹੈਗੀ ਦੋ ਪਿਸਟਲ ਜਿਹੜੀ ਹੈਗੀ 315 ਬੋਰ ਦੀ ਇਹਦੇ ਚੋਂ ਜਿਹੜੀ ਹੈਗੀ ਰਿਕਵਰ ਕੀਤੀ ਗਈ ਹੈਗੀ। ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਕਿ ਇਹਦਾ ਪਰਪਸ ਕੀ ਸੀ, ਕਿੱਥੋਂ ਲਿਆਇਆ ਸੀ, ਉਹ ਅਸੀਂ ਬੈਕਵਰਡ ਐਂਡ ਫਾਰਵਰਡ ਲਿੰਕ ਅਸੀਂ ਚੈੱਕ ਕਰ ਰਹੇ ਹੈਗੇ। ਇਸ ਤੋਂ ਇਲਾਵਾ ਇੱਕ ਰਾਹੁਲ ਕੱਟਾ ਨਾਮ ਦਾ ਬਦਮਾਸ਼ ਹੈਗਾ, ਜਿਹੜਾ ਕਿ ਪੁਰਾਣਾ ਮੁਲਜ਼ਮ ਹੈਗਾ। ਇਹਦੇ 'ਚ ਪਹਿਲਾਂ ਵੀ 13-14 ਮੁਕੱਦਮੇ ਜਿਹੜੇ ਹੈਗੇ ਦਰਜ ਹੈਗੇ ਆਰਮਸ ਐਕਟ ਦੇ, NDPS act ਦੇ। ਉਹ ਵੀ ਸਿਟੀ ਜਿਹੜਾ ਥਾਣਾ ਇੱਕ ਪਰਚਾ ਦਰਜ ਹੋਇਆ ਹੈ under Arms Act and NDPS Act, ਜਿਹਦੇ 'ਚ ਇੱਕ ਪਿਸਟਲ .32 ਬੋਰ ਦੀ ਅਤੇ ਜਿਹੜਾ ਹੈਗਾ 20 ਗ੍ਰਾਮ ਹੈਰੋਇਨ ਉਹਦੇ ਤੋਂ ਬਰਾਮਦ ਕੀਤੀ ਹੈ। ਤਾਂ ਅਸੀਂ ਵੀ ਇਹਨੂੰ ਵੀ ਬੈਕਵਰਡ ਫਾਰਵਰਡ ਲਿੰਕ ਅਸੀਂ ਟ੍ਰੇਸ ਕਰ ਰਹੇ ਹੈ। ਤਾਂ ਲਗਾਤਾਰ ਗੁਰਦਾਸਪੁਰ ਪੁਲਿਸ ਵੱਲੋਂ ਗੈਂਗਸਟਰ ਦੇ ਵਾਰ ਮੁਹਿੰਮ ਦੇ ਤਹਿਤ ਜਿਹੜੀ ਹੈਗੀ ਕਾਮਯਾਬੀ ਪੁਲਿਸ ਨੂੰ ਮਿਲੀ ਹੈਗੀ।